kangana ranaut ਨੇ ਇੱਕ ਵਾਰੀ ਫਿਰ ਤੋਂ ਜਿਹੜੀ ਆ ਮਾਫੀ ਮੰਗੀ ਆ bebe mahinder kaur ਦੇ ਪਰਿਵਾਰ ਕੋਲੋਂ।
माता जी को अगर कोई ठेस पहुंची है तो उससे बहुत ज़्यादा
ਪਰਿਵਾਰ ਨੂੰ, ਇੱਕ ਸਾਡੇ ਮਾਵਾਂ ਨੂੰ, ਇਹੋ ਜਿਹੀਆਂ ਜਨਾਨੀਆਂ ਜਿਹੜੀਆਂ ਆਪ ਕਿਸੇ ਘੜੇ ਦੀਆਂ ਢੱਕਣ ਨਾ ਹੋਣ, ਉਹ ਇਹੋ ਜਿਹੀਆਂ ਗੱਲਾਂ ਕਰਨ, ਬਹੁਤ ਮਾੜੀ ਗੱਲ ਹੈ, ਸ਼ਰਮਨਾਕ ਗੱਲ ਹੈ ਜੀ। ਮੈਂ ਤਾਂ ਆਹੁੰਦਾ ਵੀ ਉਹਨੂੰ ਕਿਸੇ ਕੀਮਤ ਤੇ ਮਾਫੀ ਨਹੀਂ ਦੇਣੀ ਚਾਹੀਦੀ। ਸਾਡੇ ਕੇਸਰੀ ਨਿਸ਼ਾਨ ਨੂੰ ਉੱਥੇ ਖਾਲਿਸਤਾਨ ਦਾ ਝੰਡਾ ਕਿਹਾ ਗਿਆ, ਉਹ ਇਹ ਬੀਬੀ ਦੀ ਦੇਣ ਆ।
ਦੇਖਿਆ ਪ੍ਰਧਾਨ ਸਾਹਿਬ, ਪਹਿਲੋਂ ਜਿਵੇਂ ਚੰਡੀਗੜ੍ਹ ਹਾਈ ਕੋਰਟ ਵਿੱਚ ਜਿਹੜਾ ਪੇਸ਼ ਹੁੰਦੇ ਨੇ, ਉਸ ਤੋਂ ਬਾਅਦ ਸੁਪਰੀਮ ਕੋਰਟ ਵਿੱਚ ਜਿਹੜਾ ਕੇਸ ਜਾਂਦਾ, ਉਸ ਤੋਂ ਬਾਅਦ ਫਿਰ ਵਾਪਸੀ ਜਿਹੜਾ ਬਠਿੰਡਾ ਅਦਾਲਤ ਵਿੱਚ ਹੁੰਦਾ ਵਾ।
ਹਾਈ ਕੋਰਟ, ਸੁਪਰੀਮ ਕੋਰਟ, ਜੇ ਸਾਡੇ ਆ ਕਾਨੂੰਨ ਨਾ ਹੋਣ, ਇਹੋ ਜਿਹੇ ਜਿਹੜੇ ਗੁੰਡੇ ਲੋਕ ਨੇ ਇਹਨਾਂ ਦੇ ਇਹਦੇ ਅੱਤ ਕਰਾ ਦੇਣ। ਇੱਕ 86 ਸਾਲ ਦੀ ਬੀਬੀ ਸਾਡੀ ਮਹਿੰਦਰ ਕੌਰ ਜੀ, ਜਿਨ੍ਹਾਂ ਨੇ ਇੰਨੀ ਤਗੜੀ ਲੜਾਈ ਲੜੀ, ਭਾਈ ਉਹਨਾਂ ਨੂੰ ਅੱਜ ਨਹੀਂ ਮਾਫੀ ਮੰਗਣ ਦੀ। ਉਹਨਾਂ ਨਾਲ ਪਹਿਲਾਂ ਵੀ ਬਹੁਤ ਕੁਝ ਹੁੰਦਾ ਰਿਹਾ ਵਾ, ਪਰ ਉਹ ਬੋਲਦੇ ਨਹੀਂ ਰਹੇ। ਸਭ ਤੋਂ ਪਹਿਲਾਂ ਤੇ ਇਹ ਆ ਵੀ ਜਦੋਂ ਇਹੋ ਜਿਹੀਆਂ ਗੱਲਾਂ ਕਰਦੇ ਇਹਨਾਂ ਦੇ ਉੱਤੇ ਉਦੋਂ ਕਿਉਂ ਨਹੀਂ ਕਾਰਵਾਈ ਕੀਤੀ ਜਾਂਦੀ? ਇਹਨਾਂ ਤੇ ਉਦੋਂ ਹੀ ਕਾਰਵਾਈ ਕੀਤੀ ਜਾਵੇ। ਇੰਨੇ ਕਿਸਾਨ ਸ਼ਹੀਦ ਹੋ ਗਏ ਨੇ, ਉਹ ਤੇ ਅੱਜ ਤਾਈਂ ਮੋਦੀ ਨੇ ਨਹੀਂ ਉਹਦੇ ਤੇ ਇਹ ਗੱਲ ਕਹੀ ਵੀ ਬਹੁਤ ਮਾੜਾ ਹੋਇਆ ਵਾ। ਇਸ ਕਰਕੇ ਬੀਜੇਪੀ ਸਾਡੀ ਦੁਸ਼ਮਣ ਕਲਾਸ ਸੀਗੀ, ਉਹਨਾਂ ਨੇ ਇਹਨੂੰ ਅੱਗੇ ਲਿਆਂਦਾ, ਇਹਨੂੰ ਅੱਗੇ ਲਿਆ ਕੇ ਹੀਰੋ ਬਣਾਇਆ।
ਹਮੇਸ਼ਾ ਅਸੀਂ ਦੇਖਿਆ ਪ੍ਰਧਾਨ ਸਾਹਿਬ ਇਹ ਕਹਿੰਦੀ ਰਹੀ ਆ ਵੀ ਮੈਨੂੰ ਪੰਜਾਬ ਤੋਂ ਖਤਰਾ ਵਾ, ਪੰਜਾਬੀਆਂ ਤੋਂ ਖਤਰਾ ਵਾ, ਮੇਰੀ ਜਾਨ ਨੂੰ ਮੈਨੂੰ ਕਿਤੇ ਵੀ ਨੁਕਸਾਨ ਹੋ ਸਕਦਾ, ਪੰਜਾਬੀ ਮੈਨੂੰ ਨੁਕਸਾਨ ਪਹੁੰਚਾ ਸਕਦੇ।
ਜੇ ਇਹਦੇ ਕੋਈ ਪੰਗਾ ਲਊ ਪੰਜਾਬੀਆਂ ਨਾਲ, ਫਿਰ ਤਾਂ ਇੰਗਲੈਂਡ ਵੀ ਚਲੇ ਜਾਂਦੇ ਹੁੰਦੇ ਆ, ਇਹ ਇੱਥੇ ਨਹੀਂ ਰਹਿੰਦੇ। ਪਰ ਅਸੀਂ ਤਾਂ ਆਖਦੇ ਵੀ ਤੂੰ ਪੰਗਾ ਲੈਂਦੀ ਕਿਉਂ ਆ? ਤੇਰੇ ਨਾਲ ਸਾਡਾ ਪੰਜਾਬੀਆਂ ਦਾ ਮਕਸਦ ਹੀ ਕੋਈ ਨਹੀਂ, ਤੇਰੇ ਨਾਲ ਸਾਡਾ ਲੈਣਾ ਦੇਣਾ ਕੋਈ ਨਹੀਂ। ਤੂੰ ਇੱਕ ਇਹੋ ਜਿਹੀਆਂ ਮਾੜੀਆਂ ਗੱਲਾਂ ਕਰਕੇ ਆਪਣੇ ਜ਼ਿੰਦਗੀ ਨੂੰ ਤੂੰ ਖੌਫ 'ਚ ਪਾਉਂਦੀ ਆ। ਇਹ ਜਿਹੜੀ ਅੱਜ kangana ranaut ਨੇ ਮਾਫੀ ਮੰਗੀ ਆ ਨਾ, ਇਹਨੂੰ ਦਿਖ ਪਿਆ ਵਾ ਵੀ ਇਹ ਪੰਜਾਬੀ ਨੇ, ਇਹਨਾਂ ਜੇ 4 ਸਾਲ ਨਹੀਂ ਨਾ ਮੇਰਾ ਪਿੱਛਾ ਛੱਡਿਆ ਤੇ ਇਹਨਾਂ ਗਾਂਹ ਵੀ ਨਹੀਂ ਛੱਡਣਾ। ਜਜ਼ਬੇ ਬਣਨ ਤੇ ਮਾਤਾ ਮਹਿੰਦਰ ਕੌਰ ਵਾਲੇ ਬਣਨ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। kangana ranaut ਵੱਲੋਂ ਜਿਹੜਾ ਕਿ ਬਠਿੰਡਾ ਅਦਾਲਤ ਵਿੱਚ ਪੇਸ਼ ਹੋ ਕੇ bebe mahinder kaur ਦੇ ਪਰਿਵਾਰ ਕੋਲੋਂ ਮਾਫੀ ਮੰਗੀ ਗਈ ਆ, ਉਸ ਨੂੰ ਲੈ ਕੇ ਕਹਿੰਦੇ ਪੰਜਾਬੀਆਂ ਦੀ ਇੱਕ ਵਾਰੀ ਫਿਰ ਤੋਂ ਜਿਹੜੀ ਜਿੱਤ ਹੋ ਗਈ ਆ। ਇਸ ਤਮਾਮ ਮੁੱਦਿਆਂ ਦੀ ਗੱਲਬਾਤ ਕਰਾਂਗੇ। ਸਾਡੇ ਨਾਲ ਕਿਸਾਨ ਆਗੂ ਕੁਲਜੀਤ ਸਿੰਘ ਬਾਊ, ਜਿਹੜੇ ਕਿ ਕਿਸਾਨ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਇਸ ਮੁੱਦੇ ਤੇ। ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ kangana ranaut ਨੇ ਇੱਕ ਵਾਰੀ ਫਿਰ ਤੋਂ ਜਿਹੜੀ ਆ ਮਾਫੀ ਮੰਗੀ ਆ bebe mahinder kaur ਦੇ ਪਰਿਵਾਰ ਕੋਲੋਂ, ਤੁਸੀਂ ਕਿਸ ਤਰ੍ਹਾਂ ਦੇ ਇਸ ਚੀਜ਼ ਨੂੰ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਲੋਕ ਚੈਨਲ ਦਾ ਧੰਨਵਾਦ ਕਰਦਾ ਹਾਂ ਜੀ, ਜਿਹੜੇ ਸਾਡੀਆਂ ਗੱਲਾਂ ਲੋਕਾਂ ਤੱਕ ਸਾਡੇ ਵਰਲਡ 'ਚ ਪਹੁੰਚਾਉਂਦੇ ਜੇ। ਮੈਂ ਕੁਲਜੀਤ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਆਗੂ ਹਾਂ ਜੀ। ਮੈਂ ਬੇਨਤੀ ਕਰਦਾ ਵਾਂ ਵੀ ਜਿਹੜੀਆਂ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰਕੇ ਸਾਡੇ ਸਿੱਖ ਕੌਮ ਨੂੰ ਜਾਂ ਸਾਡੇ ਕਿਸੇ ਕਿਸੇ ਵੀ ਧਰਮ ਨੂੰ ਬਦਨਾਮ ਕਰਨਾ, ਸਭ ਤੋਂ ਮਾੜੀ ਗੱਲ ਤੇ ਇਹ ਆ ਵੀ ਭਾਈ ਜਿੱਥੇ ਵੀ ਕਿਸੇ ਦੀ ਇੱਕ ਸੰਘਰਸ਼ ਦੇ ਵਿੱਚ ਸਾਡੇ 13 ਮਹੀਨੇ ਬੀਬੀ ਮਹਿੰਦਰ ਕੌਰ ਹੋਣਾ ਨੇ ਜਿੰਨਾ ਉੱਥੇ ਸਤਾਪ ਭੋਗਿਆ, ਮੀਂਹ, ਹਨੇਰੀ, ਧੁੱਪਾਂ, ਛਾਵਾਂ ਸਾਰਾ ਕੁਝ ਵੇਖਿਆ। ਇਹੋ ਜਿਹੇ ਇੱਕ ਪਰਿਵਾਰ ਨੂੰ, ਇੱਕ ਸਾਡੇ ਮਾਵਾਂ ਨੂੰ, ਇਹੋ ਜਿਹੀਆਂ ਜਨਾਨੀਆਂ ਜਿਹੜੀਆਂ ਆਪ ਕਿਸੇ ਘੜੇ ਦੀਆਂ ਢੱਕਣ ਨਾ ਹੋਣ, ਉਹ ਇਹੋ ਜਿਹੀਆਂ ਗੱਲਾਂ ਕਰਨ, ਬਹੁਤ ਮਾੜੀ ਗੱਲ ਹੈ, ਸ਼ਰਮਨਾਕ ਗੱਲ ਹੈ ਜੀ। ਪਰ ਜਿਹੜੀ ਅੱਜ ਆਣ ਕੇ ਉਹ ਮਾਫੀ ਮੰਗਦੀ ਆ, ਮੈਂ ਤਾਂ ਆਨਾ ਵੀ ਉਹਨੂੰ ਕਿਸੇ ਕੀਮਤ ਤੇ ਮਾਫੀ ਨਹੀਂ ਦੇਣੀ ਚਾਹੀਦੀ। ਕਿਉਂ 4 ਸਾਲ ਲੰਘ ਗਏ ਅੱਜ ਇਹਨੂੰ ਕਿਉਂ ਚੇਤਾ ਆ? ਅੱਜ ਆਂਦੀ ਵੀ ਮੇਰੀ ਮਾਂ ਵਾ, ਮੈਂ ਮਾਫੀ ਮੰਗਦੀ ਆ। ਪਰ ਅੱਜ ਮੈਂ ਤੁਹਾਡੇ ਚੈਨਲ ਤੋਂ ਇਹ ਵੀ ਦੱਸਣਾ ਚਾਹੁੰਦਾ ਵਾਂ ਵੀ ਜਿਹੜਾ ਪਿਛਲੇ ਸਾਲ ਇਹਨਾਂ ਨੇ ਇਲੈਕਸ਼ਨ ਲੜਨ ਦਾ ਕਰਕੇ ਇਹਨੇ ਇਹ ਅੱਗ ਫੈਲਾਈ ਸੀ, ਉਹ ਅੱਗ ਜਿਹੜੀ ਹਿਮਾਚਲ 'ਚ ਇੰਨੀ ਕੁ ਫੈਲੀ ਵੀ ਜਿਹੜੇ ਵੀ ਸਾਡੇ ਇੱਥੋਂ ਉੱਥੇ ਸਾਡੇ ਕਾਫੀ ਧਰਮ ਸਥਾਨ ਨੇ ਸਾਡੇ, ਉੱਥੇ ਲੋਕ ਵੇਖਣ ਨੂੰ ਜਾਂਦੇ ਨੇ, ਪਹਾੜਾਂ 'ਚ ਘੁੰਮਣ ਜਾਂਦੇ ਨੇ, ਉਹਨਾਂ ਲੋਕਾਂ ਦੇ ਉੱਤੇ ਉਹ ਚੀਜ਼ ਦਾ ਬਹੁਤ ਅਸਰ ਹੋਇਆ। ਸਾਡੇ ਕੇਸਰੀ ਨਿਸ਼ਾਨ ਨੂੰ ਉੱਥੇ ਖਾਲਿਸਤਾਨ ਦਾ ਝੰਡਾ ਕਿਹਾ ਗਿਆ। ਉਹ ਇਹ ਬੀਬੀ ਦੀ ਦੇਣ ਆ। ਇਹ ਕੰਗਣਾ ਵਰਗੀ ਨੂੰ ਕਿਸੇ ਕੀਮਤ ਤੇ ਮਾਫ ਨਹੀਂ ਕਰਨਾ ਚਾਹੀਦਾ।
ਪ੍ਰਧਾਨ ਜੀ, ਦੇਖਿਆ ਵੀ ਬੀਬੀ ਮਹਿੰਦਰ ਕੌਰ ਨੇ ਟਿੱਪਣੀ ਕੀਤੀ ਸੀ ਵੀ 100-100 ਰੁਪਏ 'ਚ ਤੁਹਾਡੇ ਵਰਗੀਆਂ ਜਨਾਨੀਆਂ ਜਿਹੜੀਆਂ ਨੇ ਉਹ ਕਿਰਾਏ ਤੇ ਲਿਆਂਦੀਆਂ ਗਈਆਂ ਨੇ। ਇਸ ਤਰ੍ਹਾਂ ਤੁਸੀਂ ਕਿਸ ਤਰ੍ਹਾਂ ਦੇਖਦੇ ਜੀ ਇਹਨੂੰ?
ਵੇਖੋ ਜੀ, ਇਹ ਤੇ ਉਹਦੀ ਇੱਕ ਮੈਂ ਨਾ ਉਹਨੇ ਸਾਨੂੰ ਗਲੀਆਂ, ਉਹਨੇ ਨਾਲੀਆਂ ਦੇ ਕੀੜਿਆਂ ਤੱਕ ਵੀ ਕਿਹਾ ਸੀ, ਪਰ ਇਹੋ ਜਿਹੇ ਦੇ ਭੌਂਕਣ ਨਾਲ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਅਸਲ ਦੇ ਵਿੱਚ ਮੁੜ ਕੇ ਜਦੋਂ ਐਂਡ ਤੇ ਆਣ ਕੇ, ਜਦੋਂ ਇੱਥੇ 13 ਮਹੀਨਿਆਂ ਤੋਂ ਬਾਅਦ ਅਸੀਂ ਜਿੱਤ ਕਰਕੇ ਆਏ ਆ ਆਪਣੇ ਸਿੰਘੂ ਬਾਰਡਰ ਤੋਂ, ਪਰ ਉਸ ਦਿਨ ਇਹਨੂੰ ਪਤਾ ਹੋਣਾ ਚਾਹੀਦਾ ਜਿਹੜੀ ਉੱਥੇ ਲੋਕ ਇੱਕ ਧਰਮ ਦੇ ਇੱਕ ਉਹਨੂੰ ਧਰਮ ਸਥਾਨ ਮੰਨਣ ਡੈ ਗਏ ਸੀ। ਉਹ ਮੋਰਚੇ ਨੂੰ ਲੋਕ ਜਾਂਦੇ ਤੇ ਸਜਦਾ ਕਰਦੇ ਸੀ, ਲੋਕ ਜਾਂਦੇ ਸੀ। ਜੇ ਕੋਈ ਮੰਨ ਲਓ ਕੋਈ ਬਾਹਰੋਂ NRI ਹੁੰਦਾ ਸੀ, ਉਹ ਵੀ ਆਣ ਕੇ ਪਹਿਲੋਂ ਸਜਦਾ ਕਰਦਾ ਸੀ। ਕੋਈ ਮੰਨ ਲਓ ਇੱਥੋਂ ਜਾਂਦਾ ਸੀ, ਉਹ ਵੀ ਭਾਵੇਂ 2 ਦਿਨ ਭਾਵੇਂ 4 ਦਿਨ। ਸਾਡੇ ਘਰਾਂ ਦੇ ਵਿੱਚ, ਪੰਜਾਬ ਦੇ ਹਰ ਘਰ ਦੇ ਵਿੱਚ, ਹਰਿਆਣੇ ਦੇ ਹਰ ਘਰ ਦੇ ਵਿੱਚ, ਹਿਮਾਚਲ ਦੇ ਹਰ ਘਰ 'ਚ ਤਕਰੀਬਨ ਇਹ ਗੱਲਾਂ ਚੱਲੀਆਂ ਸੀ ਵੀ ਇੱਕ ਵਾਰ ਸ਼ੰਭੂ ਬਾਰਡਰ ਤੇ, ਸਿੰਘੂ ਬਾਰਡਰ ਤੇ ਜਾ ਕੇ ਆਓ ਤੇ ਉੱਥੋਂ ਦੇ ਮਾਹੌਲ ਵੇਖ ਕੇ ਆਓ ਤੇ ਤੁਹਾਨੂੰ ਸ਼ਾਂਤੀ ਮਿਲਦੀ ਸੀ। ਪਰ ਉਹ ਜਿਹੜੀ ਬੀਬੀ ਨੇ 13 ਮਹੀਨੇ, ਸਾਡੀ ਮਾਤਾ ਮਹਿੰਦਰ ਕੌਰ ਜੀ ਸਤਿਕਾਰਯੋਗ ਨੇ, ਜਿਨ੍ਹਾਂ ਨੇ ਉੱਥੇ ਤਪੱਸਿਆ ਕੀਤੀ, ਇਹ ਜਨਾਨੀ ਨੇ 100 100 ਕਹਿ ਕੇ ਅੱਜ ਮਾਫੀ ਮੰਗਦੀ ਆ, ਇਹਨੂੰ ਕਿਸੇ ਕੀਮਤ ਤੇ ਮਾਫੀ ਨਹੀਂ ਦੇਣੀ ਚਾਹੀਦੀ।
ਅਸੀਂ ਦੇਖਿਆ ਪ੍ਰਧਾਨ ਸਾਹਿਬ, ਪਹਿਲੋਂ ਜਿਵੇਂ ਚੰਡੀਗੜ੍ਹ ਹਾਈ ਕੋਰਟ ਵਿੱਚ ਜਿਹੜਾ ਪੇਸ਼ ਹੁੰਦੇ ਨੇ, ਉਸ ਤੋਂ ਬਾਅਦ ਸੁਪਰੀਮ ਕੋਰਟ ਵਿੱਚ ਜਿਹੜਾ ਕੇਸ ਜਾਂਦਾ, ਉਸ ਤੋਂ ਬਾਅਦ ਫਿਰ ਵਾਪਸੀ ਜਿਹੜਾ ਬਠਿੰਡਾ ਅਦਾਲਤ ਵਿੱਚ ਹੁੰਦਾ ਵਾ। ਕੀ ਲੱਗਦਾ ਨਹੀਂ ਇਹ ਬੜੀ ਵੱਡੀ ਜਿੱਤ ਪ੍ਰਾਪਤ ਹੋਈ ਆ? ਜਿਵੇਂ ਬੀਬੀ ਜੀ ਨੇ ਜ਼ਮੀਰਾਂ ਵਾਲੀ ਜਾਗਦੀ ਸੀ ਬੀਬੀ ਮਹਿੰਦਰ ਕੌਰ, ਜਿਹਨੇ ਵੱਡਾ ਸੰਘਰਸ਼ ਲੜਿਆ ਤੇ ਖਾਸ ਕਰਕੇ ਭਾਜਪਾ ਦੇ ਆਗੂ ਸੀ ਜਿਹੜੀ ਇਹ ਬੀਬੀ ਜਿਹੜੀ kangana ranaut ਆ, ਵੱਡਾ ਪੈਸਾ ਵੀ ਕੋਲ ਸੀ, ਵੱਡੀ ਸ਼ੋਹਰਤ ਵੀ ਸੀ, ਪਰ ਫਿਰ ਵੀ ਕਿਸੇ ਸ਼ੋਹਰਤ, ਵੱਡਾ ਪੈਸਾ ਜਾਂ ਵੱਡਾ ਅਹੁਦਾ ਕਿਤੇ ਕੰਮ ਨਹੀਂ ਆਇਆ। ਫਿਰ ਆ ਕੇ ਬਠਿੰਡਾ ਦੀ ਅਦਾਲਤ ਵਿੱਚ ਆ ਕੇ ਉਹਨੂੰ ਮਾਫੀ ਮੰਗਣੀ ਪਈ ਹੈ।
ਵੇਖੋ ਜੀ, ਇਹ ਤੇ ਇੱਕ ਮੈਂ ਨਾ ਜਿਹੜਾ ਹਾਈ ਕੋਰਟ, ਸੁਪਰੀਮ ਕੋਰਟ, ਜੇ ਸਾਡੇ ਕਾਨੂੰਨ ਨਾ ਹੋਣ, ਇਹੋ ਜਿਹੇ ਜਿਹੜੇ ਗੁੰਡੇ ਲੋਕ ਨੇ ਇਹਨਾਂ ਦੇ ਇਹ ਤੇ ਅੱਤ ਕਰਾ ਦੇਣ। ਵੇਖੋ ਜੀ, ਜੇ ਕੋ ਅੱਜ ਬਠਿੰਡੇ ਆਣ ਕੇ ਉਹਨੂੰ ਮਾਫੀ ਮੰਗਣੀ ਪਈ, ਹਾਈ ਕੋਰਟ ਸਾਰਾ ਘੁੰਮ ਲਿਆ, ਸੁਪਰੀਮ ਕੋਰਟ ਘੁੰਮ ਲਿਆ, ਪਰ ਜੇ ਇਨਸਾਫ ਮਿਲਿਆ ਵਾ ਤੇ ਉਹ ਉਹਦੇ ਵਾਸਤੇ ਅਸੀਂ ਉਹਨਾਂ ਕੋਰਟਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਜੇ ਐਵੇਂ ਹਰ ਇੱਕ ਦੇ ਸੱਚ ਨੂੰ ਸੱਚ, ਝੂਠ ਨੂੰ ਝੂਠ ਕਹਿ ਕੇ ਉਹਦਾ ਜੋ ਵੀ ਅੱਜ ਨਿਪਟਾਰਾ ਉਹ ਕੀਤਾ ਜਾਵੇ। ਇੱਕ 86 ਸਾਲ ਦੀ ਬੀਬੀ ਸਾਡੀ ਮਹਿੰਦਰ ਕੌਰ ਜੀ, ਜਿਨ੍ਹਾਂ ਨੇ ਇੰਨੀ ਤਗੜੀ ਲੜਾਈ ਲੜੀ, ਭਾਈ ਉਹਨਾਂ ਨੂੰ ਅੱਜ ਨਹੀਂ ਮਾਫੀ ਮੰਗਣ ਦੀ। ਉਹਨਾਂ ਨਾਲ ਪਹਿਲਾਂ ਵੀ ਬਹੁਤ ਕੁਝ ਹੁੰਦਾ ਰਿਹਾ ਵਾ, ਪਰ ਉਹ ਬੋਲਦੇ ਨਹੀਂ ਰਹੇ। ਅੱਜ ਇੱਕ ਮੀਡੀਆ ਦੇ ਸਾਹਮਣੇ ਜਿਹੜੀ ਗੱਲ ਕਲੀਅਰ ਆ ਗਈ ਆ ਵੀ ਕੋਰਟ ਦੇ ਵਿੱਚ ਮਾਫੀ ਮੰਗੀ ਆ, ਪਰ ਉਹਨਾਂ ਦੇ ਘਰ ਤੇ ਪਹਿਲੋਂ ਧਮਕੀਆਂ ਤੱਕ ਵੀ ਆਈਆਂ ਨੇ, ਉਹਨਾਂ ਨਾਲ ਕੰਪਰੋਮਾਈਜ਼ ਵੀ ਹੋਇਆ ਵਾ, ਪਰ ਮੈਂ ਉਹਨਾਂ ਦੇ ਬਹੁਤ ਸਤਿਕਾਰ ਕਰਦਾ ਵਾਂ, ਤਹਿ ਦਿਲੋਂ ਧੰਨਵਾਦੀ ਹਾਂ ਵੀ ਜਿਹੜੀ ਸਾਡੇ ਮਾਤਾ ਮਹਿੰਦਰ ਕੌਰ ਜੀ ਨੇ ਇੱਥੋਂ ਤੱਕ ਹਿੰਮਤ ਰੱਖੀ ਤੇ ਗਾਂਹ ਵੀ ਕਹਿੰਦੇ ਨੇ ਵੀ ਮੈਂ ਠੀਕ ਰਹੀ, ਮੇਰੀ ਸਿਹਤ ਠੀਕ ਰਹੀ ਤੇ ਮੈਂ ਆਪਣੇ ਬਿਆਨ ਆਪ ਜਾ ਕੇ ਦਰਜ ਕਰਾਵਾਂਗੀ। ਧੰਨਵਾਦ ਉਹਨਾਂ ਦਾ।
ਅਸੀਂ ਦੇਖਿਆ ਪ੍ਰਧਾਨ ਸਾਹਿਬ, ਖਾਸ ਕਰਕੇ ਜਦੋਂ ਕਿਸਾਨੀ ਅੰਦੋਲਨ ਚੱਲਿਆ ਸੀ, ਉਸ ਵਿੱਚ ਵੱਡਾ ਸੰਘਰਸ਼ ਸੀ ਕਿਸਾਨਾਂ ਦਾ, ਪਰ ਇਹ ਬੀਬੀ ਵੱਲੋਂ ਬੜੀ ਅੱਗ ਲਾਈ ਗਈ ਸੀ, ਬੀਬੀ ਵੱਲੋਂ ਬੜਾ ਕਿਹਾ ਗਿਆ ਸੀ ਵੀ ਇਹ ਅੱਤਵਾਦੀ ਨੇ, ਮਾਓਵਾਦੀ ਨੇ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਨਾਂ ਲਿੱਤੇ ਗਏ ਸੀ ਚੀਜ਼ ਨੂੰ ਲੈ ਕੇ, ਤੇ ਬੜਾ ਇਹਨੇ ਪੰਜਾਬ ਦਾ ਮਾਹੌਲ ਵੀ ਖਰਾਬ ਕੀਤਾ ਸੀ। ਪੰਜਾਬੀ ਜਿਹੜੇ ਆਪਣੀ ਸੰਘਰਸ਼ ਲੜਦੇ ਨੇ, ਆਪਣੀ ਜਿਹੜੀ ਲੜਾਈ ਲੜਦੇ ਨੇ, ਇਹਨਾਂ ਨੂੰ ਉੱਥੇ ਦਿੱਲੀ ਜਾ ਕੇ ਤੁਸੀਂ ਦੇਖਿਆ ਆਪਣਾ ਸੰਘਰਸ਼ ਕਰਨਾ ਪਿਆ। 700 ਤੋਂ ਵੱਧ ਸਾਡੇ ਕਿਸਾਨ ਜਿਹੜੇ ਸ਼ਹੀਦ ਹੋ ਗਏ ਸੀ, ਪਰ ਇਹ ਬੀਬੀ ਵੱਲੋਂ ਜਿਹੜੇ ਕਿ ਵੱਖ-ਵੱਖ ਸਾਨੂੰ ਨਾਵਾਂ ਦੇ ਨਾਲ ਨਾ ਪੁਕਾਰਿਆ ਗਿਆ ਜਿਹੜਾ ਵੱਲੋਂ।
ਨਹੀਂ ਜੀ, ਇਹ ਸਿਰਫ ਇੱਕ ਬੀਜੇਪੀ ਦੇ ਵਿੱਚ ਹੀਰੋ ਬਣਦਾ ਕਰਕੇ ਇਹਨੇ ਜੋ ਗੱਲਾਂ ਕੀਤੀਆਂ ਸੀਗੀਆਂ, ਉਹ ਇੱਕ ਹੀਰੋ ਬਣਦਾ ਕਰਕੇ ਕੀਤੀਆਂ ਸੀਗੀਆਂ। ਹੈ ਜਿੰਨਾ ਵੀ ਮੰਨ ਕੇ ਚਲੋ, ਜਿਵੇਂ ਅੱਜ ਇਹ ਬੀਬੀ ਇਹੋ ਜਿਹੀਆਂ ਗੱਲਾਂ ਕਰਦੀ ਆ, ਉਦੋਂ ਵੀ ਇਹੋ ਗੱਲਾਂ ਕਰਕੇ ਅੱਜ ਬੀਜੇਪੀ ਵਾਲੇ ਵੀ ਕਹਿੰਦੇ ਆ ਵੀ ਉਹ ਸਾਡੀ ਇਹ ਆਗੂ ਨਹੀਂ ਗੀ, ਸਾਡੀ ਲੀਡਰ ਨਹੀਂ ਗੀ। ਪਰ ਪਹਿਲਾਂ ਜਿੱਦਣ ਇਹਨੇ ਇਹੋ ਜਿਹੀਆਂ ਗੱਲਾਂ ਕੀਤੀਆਂ, ਉਦੋਂ ਬੀਜੇਪੀ ਨੂੰ ਸਾਡੇ ਪੰਜਾਬੀਆਂ ਦੇ ਉੱਤੇ, ਸਾਡੇ ਮੋਰਚੇ ਉੱਤੇ ਬਹੁਤ ਗੁੱਸਾ ਸੀ। ਉਦੋਂ ਬੀਜੇਪੀ ਵਾਲਿਆਂ ਆਪ ਇਹਨੂੰ ਥਾਪਣਾ ਦੇ ਕੇ ਇਹਦੇ ਕੋਲ ਗੱਲਾਂ ਕਰਵਾਈਆਂ ਗਈਆਂ। ਅੱਜ ਉਹ ਮੰਨਣ ਚਾਹੇ ਇਸ ਗੱਲ ਨੂੰ ਨਾ ਮੰਨਣ।
ਕੀ ਲੱਗਦਾ ਨਹੀਂ ਇਹ ਜੇਕਰ ਇਹ ਪੰਜਾਬੀਆਂ ਨੇ ਇਹਨੇ ਇਸ ਤਰ੍ਹਾਂ ਪੰਗਾ ਲਿਆ ਤੇ ਪੰਜਾਬੀਆਂ ਦਾ ਵਿਰੋਧ ਚੱਲਣਾ ਪਿਆ, ਚਾਹੇ ਉਹ ਹਿਮਾਚਲ 'ਚ ਗਈ ਆ ਉੱਥੇ ਵਿਰੋਧ ਹੋਇਆ, ਜੇਕਰ ਪੰਜਾਬ ਵਿੱਚ ਆਈ ਉੱਥੇ ਵਿਰੋਧ ਹੋਇਆ, ਜਿੱਥੇ ਵੀ ਜਾਂਦੀ ਸੀ ਕੰਗਣਾ ਦਾ ਵਿਰੋਧ ਹੁੰਦਾ ਸੀ। ਜੇਕਰ ਇਹ ਫਿਲਮ ਬਣਾਈ 370 ਧਾਰਾ, ਉਸ ਦਾ ਵੀ ਜਿਹੜਾ ਵਿਰੋਧ ਹੋਇਆ ਵਾ, ਤੁਸੀਂ ਕਿਸ ਤਰ੍ਹਾਂ ਦੇਖਦੇ ਚੀਜ਼?
ਜੇ ਤਾਂ ਇਸ ਦੁਨੀਆ ਦੇ ਉੱਤੇ ਕਿਸੇ ਨੇ ਵੀ ਆਪਣੀ ਜ਼ਿੰਦਗੀ ਸੁੱਖ ਦੀ ਕੱਟਣੀ ਆ ਜਾਂ ਆਪਣੇ ਕਾਰੋਬਾਰ ਚਲਾਉਣੇ ਆ, ਜੇ ਕੋਈ ਨੇ ਫਿਲਮ ਦਾ ਕਾਰੋਬਾਰ ਸੀ, ਸਾਡੇ ਇਹ ਨਹੀਂ ਮੈਂ ਆਂਦਾ ਵੀ ਅਸੀਂ ਜਾਂ ਸਾਡਾ ਪੰਜਾਬ, ਸਾਰੇ ਲੋਕਾਂ ਨੇ ਇਹਦੀ ਫਿਲਮ ਦਾ ਵੀ ਵਿਰੋਧ ਕੀਤਾ। ਇਹ ਇਹੋ ਜਿਹੇ ਜਿਹੜੇ ਅੱਗ ਲਾਊ ਅਨਸਰ ਆ, ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ। ਸਭ ਤੋਂ ਪਹਿਲਾਂ ਤੇ ਇਹ ਆ ਵੀ ਜਦੋਂ ਇਹੋ ਜਿਹੀਆਂ ਗੱਲਾਂ ਕਰਦੇ ਇਹਨਾਂ ਦੇ ਉੱਤੇ ਉਦੋਂ ਕਿਉਂ ਨਹੀਂ ਕਾਰਵਾਈ ਕੀਤੀ ਜਾਂਦੀ? ਇਹਨਾਂ ਤੇ ਉਦੋਂ ਹੀ ਕਾਰਵਾਈ ਕੀਤੀ ਜਾਵੇ।
ਇੰਨੇ ਕਿਸਾਨ ਸ਼ਹੀਦ ਹੋ ਗਏ ਨੇ, ਉਹ ਤੇ ਅੱਜ ਤਾਈਂ ਮੋਦੀ ਨੇ ਨਹੀਂ ਉਹਦੇ ਤੇ ਇਹ ਗੱਲ ਕਹੀ ਵੀ ਬਹੁਤ ਮਾੜਾ ਹੋਇਆ ਵਾ। ਇਸ ਕਰਕੇ ਬੀਜੇਪੀ ਸਾਡੀ ਦੁਸ਼ਮਣ ਕਲਾਸ ਸੀਗੀ, ਉਹਨਾਂ ਨੇ ਇਹਨੂੰ ਅੱਗੇ ਲਿਆਂਦਾ, ਇਹਨੂੰ ਅੱਗੇ ਲਿਆ ਕੇ ਹੀਰੋ ਬਣਾਇਆ। ਇਹਦੇ ਜਿਹੜੀਆਂ ਇਹਨਾਂ ਗੱਲਾਂ ਕਰਨ ਦੇ ਕਰਕੇ ਹੀਰੋ ਬਣੀ ਔਰ ਉਹਨੂੰ ਟਿਕਟ ਦਿੱਤੀ ਗਈ, ਪਰ ਉਹਦਾ ਕੋਈ ਫਾਇਦਾ ਨਹੀਂ ਹੋਇਆ। ਬੀਜੇਪੀ ਇਹਦੇ ਨਾਲ ਪਿਛਾਂਹ ਗਈ ਆ।
ਹਮੇਸ਼ਾ ਅਸੀਂ ਦੇਖਿਆ ਪ੍ਰਧਾਨ ਸਾਹਿਬ ਇਹ ਕਹਿੰਦੀ ਰਹੀ ਆ ਵੀ ਮੈਨੂੰ ਪੰਜਾਬ ਤੋਂ ਖਤਰਾ ਵਾ, ਪੰਜਾਬੀਆਂ ਤੋਂ ਖਤਰਾ ਵਾ, ਮੇਰੀ ਜਾਨ ਨੂੰ ਮੈਨੂੰ ਕਿਤੇ ਵੀ ਨੁਕਸਾਨ ਹੋ ਸਕਦਾ, ਪੰਜਾਬੀ ਮੈਨੂੰ ਨੁਕਸਾਨ ਪਹੁੰਚਾ ਸਕਦੇ ਨੇ।
ਨਹੀਂ ਜੀ, ਵੇਖੋ ਜੀ, ਜੇ ਤੇ ਕੋਈ ਪੰਗਾ ਲਊ ਪੰਜਾਬੀਆਂ ਨਾਲ, ਫਿਰ ਤਾਂ ਇੰਗਲੈਂਡ ਵੀ ਚਲੇ ਜਾਂਦੇ ਹੁੰਦੇ ਆ, ਇਹ ਇੱਥੇ ਨਹੀਂ ਰਹਿੰਦੇ। ਪਰ ਅਸੀਂ ਤਾਂ ਆਖਦੇ ਵੀ ਤੂੰ ਪੰਗਾ ਲੈਂਦੀ ਕਿਉਂ ਆ? ਤੇਰੇ ਨਾਲ ਸਾਡਾ ਪੰਜਾਬੀਆਂ ਦਾ ਮਕਸਦ ਹੀ ਕੋਈ ਨਹੀਂ, ਤੇਰੇ ਨਾਲ ਸਾਡਾ ਲੈਣਾ ਦੇਣਾ ਕੋਈ ਨਹੀਂ। ਤੂੰ ਇੱਕ ਇਹੋ ਜਿਹੀਆਂ ਮਾੜੀਆਂ ਗੱਲਾਂ ਕਰਕੇ ਆਪਣੇ ਜ਼ਿੰਦਗੀ ਨੂੰ ਤੂੰ ਖੌਫ 'ਚ ਪਾਉਂਦੀ ਆ, ਤੇ ਫਿਰ ਭਈ ਪਾਉਣੀ ਪੈਣੀ ਆ। ਜੇ ਤੇ ਕਿਸੇ ਨੂੰ ਮਾੜਾ ਕਹਿਣਾ ਤੇ ਫਿਰ ਅਗਲਾ ਜਿੱਥੇ ਕਿਸੇ ਦਾ ਵੀ ਚੱਲੂਗਾ, ਉਹ ਆਪਣਾ ਚਲਾਊਗਾ ਜੀ।
ਪ੍ਰਧਾਨ ਸਾਹਿਬ ਨੇ ਦੇਖਿਆ bebe mahinder kaur ਵੱਲੋਂ ਕਿਹਾ ਗਿਆ ਵੀ ਇਹਨੂੰ ਮੈਂ ਹਜੇ ਮਾਫ ਨਹੀਂ ਕਰਨਾ, ਇੰਨੀ ਜਲਦੀ ਇਹਨੂੰ ਮਾਫੀ ਨਹੀਂ ਦੇਣੀ, ਇਹਨੂੰ 4 ਸਾਲ ਬਾਅਦ ਚੇਤੇ ਆਇਆ ਅੱਜ ਮਾਫੀ ਮੰਗਣ ਦਾ। ਜਿਵੇਂ bebe mahinder kaur ਦਾ ਪਰਿਵਾਰ ਸੀ, ਜਿਵੇਂ ਗਰੀਬੀ ਦੇ ਹਾਲਾਤ ਵਿੱਚੋਂ ਲੰਘ ਰਹੇ ਸੀ, ਫਿਰ ਵੀ ਬੜੀ ਵੱਡੀ ਲੜਾਈ ਲੜੀ ਆ, ਕਿਉਂਕਿ ਇੱਕ ਭਾਜਪਾ ਆਗੂ ਸੀ, ਐਮਪੀ ਸੀ, ਉਸ ਤੋਂ ਬਾਅਦ ਵੱਡੀ ਫਿਲਮ ਸਟਾਰ ਸੀ, ਉਸ ਤੋਂ ਬਾਅਦ ਸ਼ੋਹਰਤ ਸੀ, ਪੈਸਾ ਸੀ, ਪਰ ਫਿਰ ਵੀ bebe mahinder kaur ਜਾਗਦੀ ਜ਼ਮੀਰਾਂ ਵਾਲੇ ਸੀ। ਐਡੀ ਵੱਡੀ ਲੜਾਈ ਲੜੀ, ਉਹਨਾਂ ਨੂੰ ਡਰਾਇਆ ਵੀ ਗਿਆ, ਧਮਕਾਇਆ ਵੀ ਗਿਆ, ਪਰ ਫਿਰ ਵੀ ਕਿਸੇ ਤਰ੍ਹਾਂ ਦਾ ਡਰੇ ਨਹੀਂ। ਭਾਵੇਂ ਆਪਣੇ ਘਰ ਦੇ ਗਰੀਬੀ ਹਾਲਾਤ ਕਰਕੇ ਜਿੱਦਾਂ ਦੇ ਮਾੜੇ, ਜਿੱਦਾਂ ਮਰਜ਼ੀ ਹਾਲਾਤਾਂ ਵਿੱਚੋਂ ਫਿਰ ਵੀ ਸੰਘਰਸ਼ ਲੜਿਆ, ਫਿਰ ਵੀ 4 ਸਾਲ ਲੜਾਈ ਲੜੀ ਉਹਨਾਂ ਨੇ।
ਇਹ ਜੀ ਅਮੀਰੀ ਗਰੀਬੀ ਨਾਲ ਨਹੀਂ ਲੜਾਈ ਲੜੀ ਜਾਂਦੀ, ਇਹ ਅੰਦਰ ਦੇ ਜਜ਼ਬੇ ਹੁੰਦੇ ਆ, ਇਹ ਅੰਦਰ ਦੇ ਜਜ਼ਬੇ ਹੁੰਦੇ ਆ। ਸਾਡੇ ਮਾਤਾ ਸਤਿਕਾਰ ਕੌਰ ਜਿਹੜੇ ਆਪਣੀ ਮਹਿੰਦਰ ਕੌਰ ਜੀ ਨੇ, ਉਹਨਾਂ ਦੇ ਅੰਦਰ ਇੱਕ ਜਜ਼ਬਾ ਸੀਗਾ। ਉਹਨਾਂ ਨੇ ਆਪਣਾ ਘਰ ਨਹੀਂ ਵੇਖਿਆ, ਆਪਣੀ ਗਰੀਬੀ ਨਹੀਂ ਵੇਖੀ, ਆਪਣਾ ਬੁਢਾਪਾ ਨਹੀਂ ਵੇਖਿਆ, ਪਰ ਉਹਨਾਂ ਨੇ 4 ਸਾਲ ਲੜਾਈ ਲੜ ਕੇ ਇਹਨੂੰ ਇੱਕ ਵਾਰ ਸਾਰੇ ਪੰਜਾਬ ਦੇ ਅਗਾੜੀ ਢੇਰੀ ਕਰਾਇਆ ਵਾ। ਇਹਦਾ ਅੱਜ ਪੰਜਾਬ ਦੀ ਜਿੱਤ ਹੋਈ ਆ। ਜੇ ਅੱਜ kangana ranaut maafi ਮੰਗਣ ਲੱਗੀ ਆ ਨਾ, ਇਹ ਜਿੱਤ ਹੋਈ ਆ। ਖਸਮਾਂ ਨੂੰ ਖਾਵੇ ਗਾਂਹ ਕੁਝ ਹੋਵੇ ਨਾ ਹੋਵੇ, ਜਿਹੜਾ ਅੱਜ ਆ, ਅੱਜ ਇਹ ਪੰਜਾਬ ਮੋਰਚਾ ਸਮਝੋ ਦੁਬਾਰਾ ਜਿੱਤ ਗਿਆ ਵਾ ਜੀ।
ਅਸੀਂ ਦੇਖਿਆ ਕਹਿੰਦੇ ਅਦਾਲਤ ਵਿੱਚ ਜਦੋਂ ਜੱਜ ਸਾਹਿਬ ਦੇ ਸਾਹਮਣੇ ਪੇਸ਼ ਹੋਈ ਆ, ਅੱਜ ਦਾ ਰਵੱਈਆ ਬੜਾ ਵਧੀਆ ਸੀ, ਬੜੇ ਸਾਦੇ ਢੰਗ ਨਾਲ ਗੱਲਬਾਤ ਕੀਤੀ। ਜਿਵੇਂ ਪਹਿਲਾਂ ਦੀ ਆਕੜ ਹੁੰਦੀ ਸੀ, ਉਹ ਆਕੜਾਂ ਕਿਤੇ ਲੱਗਦਾ ਸਭ ਟੁੱਟ ਗਈਆਂ, ਭੱਜ ਗਈਆਂ। ਅੱਜ ਬੜੇ ਸਾਦੇ ਤੇ ਸਿੰਪਲ ਢੰਗ ਦੇ ਨਾਲ ਉਹਨੇ ਜੱਜ ਸਾਹਿਬ ਨਾਲ ਵੀ ਗੱਲਬਾਤ ਕੀਤੀ ਅਤੇ ਆਪਣੇ ਆਪ ਨੂੰ ਉਹਨੇ ਗਿਲਟੀ ਫੀਲ ਕੀਤੀ ਵੀ ਮੇਰੇ ਕੋਲ ਜੇ ਕੋਈ ਸ਼ਬਦ ਬੋਲੇ ਗਏ ਨੇ, ਉਹ ਗਲਤ ਫਹਿਮੀ ਲੱਗ ਗਈ ਹੈ, ਇਸ ਕਰਕੇ ਅਸੀਂ ਮਾਫੀ ਮੰਗਦੇ ਹਾਂ। ਅੱਜ ਤੇ ਸਿਰਾ ਉਹਨੇ ਆਪਣਾ ਸਿਰ ਵੀ ਜਿਹੜਾ ਝੁਕਾਇਆ ਸੀ ਅਗਾੜੀ।
ਇਹ ਜੀ ਜਿਹੜੇ ਪੰਜਾਬੀ ਨੇ ਨਾ, ਇਹ ਸੱਚ ਝੂਠ ਤੇ ਲੜਨਾ ਜਾਣਦੇ ਆ। ਇਹ ਸੱਚ ਨੂੰ ਜਦੋਂ ਲੜਦੇ ਸੱਚ ਨਾ, ਉਦੋਂ ਇਹਨਾਂ ਦੀਆਂ ਧੌਣਾਂ ਚੋਂ ਕਿੱਲੇ ਕੱਢ ਦਿੰਦੇ ਹੁੰਦੇ ਆ। ਇਹ ਜਿਹੜੀ ਅੱਜ kangana ranaut ਨੇ maafi ਮੰਗੀ ਆ ਨਾ, ਇਹਨੂੰ ਦਿਖ ਪਿਆ ਵਾ ਵੀ ਇਹ ਪੰਜਾਬੀ ਨੇ, ਇਹਨਾਂ ਜੇ 4 ਸਾਲ ਨਹੀਂ ਨਾ ਮੇਰਾ ਪਿੱਛਾ ਛੱਡਿਆ ਤੇ ਇਹਨਾਂ ਗਾਂਹ ਵੀ ਨਹੀਂ ਛੱਡਣਾ। ਇਸ ਕਰਕੇ ਇਹ kangana ranaut ਨੂੰ maafi ਅੱਜ ਮੰਗ ਲੇ, ਕੱਲ੍ਹ ਮੰਗ ਲੇ, ਇਹਨੂੰ ਇਹਦੇ ਕੇਸ ਦੇ ਵਿੱਚ ਸਾਡੇ ਸਤਿਕਾਰਯੋਗ ਜਿਹੜੇ ਉੱਥੇ ਜੱਜ ਸਾਹਿਬਾਨ ਨੇ, ਜੇ ਉਹਨਾਂ ਨੇ ਆਪਣੀ ਜ਼ਮੀਰ ਦੇ ਨਾਲ ਫੈਸਲਾ ਕੀਤਾ ਤੇ ਇਹਨੂੰ ਮਾਨਹਾਨੀ ਦੇ ਕੇਸ ਦੇ ਵਿੱਚ ਸਜ਼ਾ ਹੋਊਗੀ ਜੀ, ਜਿੱਥੇ ਮਰਜ਼ੀ ਭੱਜ ਲੇ।
ਮੈਨੂੰ ਦੱਸੋ ਵੀ bebe mahinder kaur ਪਰਿਵਾਰ ਨੂੰ ਤੇ ਖਾਸ ਕਰਕੇ ਜਿਹੜੇ ਸਾਡੇ ਕਿਸਾਨ ਆਗੂ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕਿੰਨੇ ਕੁ ਵਧਾਈ ਦੇਣਾ ਚਾਹੋਗੇ? ਵੱਡੀ ਲੜਾਈ ਲੜੀ ਆ, ਵੱਡਾ ਸੰਘਰਸ਼ ਲੜਿਆ ਵਾ, ਕਿਸਾਨ ਆਗੂ ਤੋਂ ਬਾਅਦ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਨਾ ਜੀ ਕਿਸਾਨ ਆਗੂ ਹੋਣ ਦੇ ਨਾਤੇ ਮੈਂ ਤੇ ਸਾਰੇ ਪੰਜਾਬ ਨੂੰ ਆਹੁੰਦਾ ਵਾ ਵੀ ਜਜ਼ਬੇ ਬਣਨ ਤੇ ਮਾਤਾ ਮਹਿੰਦਰ ਕੌਰ ਵਾਲੇ ਬਣਨ। ਅੱਜ ਉਹਨਾਂ ਦੇ ਘਰ ਦੇ ਵਿੱਚ ਵੇਖੋ, ਉਹਨਾਂ ਦੀ ਕੋਈ ਪਰਸਨਲ ਨਹੀਂ ਲੜਾਈ ਏ ਵੀ ਉਹਨਾਂ ਦੀ ਕੋਈ ਜ਼ਮੀਨ ਦਾ ਕੇਸ ਸੀ ਜਾਂ ਕੁਛ। ਜੇ ਮਾਤਾ ਮਹਿੰਦਰ ਕੌਰ ਨਹੀਂ ਜਾ ਸਕੇ ਤੇ ਉਹਨਾਂ ਦਾ ਜਿਹੜੇ ਘਰ ਵਾਲੇ ਨੇ ਉਹ ਆਪ ਗਏ ਨੇ, ਬਜ਼ੁਰਗ ਨੇ, ਉਹਨਾਂ ਵੀ ਜਾ ਕੇ ਕੋਰਟ ਦੇ ਵਿੱਚ ਪੇਸ਼ ਹੋਏ ਨੇ। ਮੈਂ ਨਾ ਸਾਨੂੰ ਸਾਰਿਆਂ ਨੂੰ ਉਹਨਾਂ ਦੇ ਵਾਸਤੇ ਸਜਦਾ ਕਰਨੀ ਚਾਹੀਦੀ ਆ, ਉਹਨਾਂ ਨੂੰ ਹੌਸਲਾ ਦੇਣਾ ਚਾਹੀਦਾ ਵਾ ਤੇ ਵੱਧ ਤੋਂ ਵੱਧ ਉਹਨਾਂ ਵਾਲੇ ਪੂਰਨਿਆਂ ਤੇ ਚੱਲਣਾ ਚਾਹੀਦਾ ਜੀ।
ਕੀ ਲੱਗਦਾ ਨਹੀਂ ਪ੍ਰਧਾਨ ਸਾਹਿਬ, ਜੇਕਰ ਜ਼ਿੰਦਗੀ 'ਚ ਸੰਘਰਸ਼ ਹੁੰਦਾ ਵਾ, ਜੇਕਰ ਜ਼ਿੰਦਗੀ ਇਸ ਤਰ੍ਹਾਂ ਟਕਰਾਅ ਹੁੰਦਾ, ਬੰਦੇ ਨੂੰ ਕਦੀ ਘਬਰਾਉਣਾ ਨਹੀਂ ਚਾਹੀਦਾ, ਲੜਾਈ ਲੜਨੀ ਚਾਹੀਦੀ ਹੈ, ਜਜ਼ਬਾ ਮਿਲਣਾ ਚਾਹੀਦਾ। ਕਿਉਂਕਿ ਅੱਜ bebe mahinder kaur ਨੂੰ ਵੇਖ ਕੇ ਕਈਆਂ ਦੇ ਹੌਸਲੇ ਬੁਲੰਦ ਹੋਏ ਹੋਣਗੇ ਵੀ ਇਹ ਜੇਕਰ ਬੀਬੀ 85 ਸਾਲ ਦੀ bebe mahinder kaur ਨੇ ਐਡਾ ਵੱਡਾ ਜਜ਼ਬਾ ਵਾ, ਐਡੀ ਵੱਡੀ ਲੜਾਈ ਲੜੀ ਹੈ, 4 ਸਾਲਾਂ ਬਾਅਦ ਜਿੱਤ ਹੋਈ ਆ, ਕਿ ਲੱਗਦਾ ਹਰ ਕਿਸੇ ਨੂੰ ਜਿੱਤ ਪ੍ਰਾਪਤ ਹੋ ਸਕਦੀ ਆ, ਬਸ ਹੌਸਲੇ ਤੇ ਜ਼ਮੀਰਾਂ ਜਾਗ ਕੇ ਰੱਖਣ ਦੀ ਲੋੜ ਆ।
ਬਸ ਜੀ ਗੱਲ ਤੇ ਇਹੀ ਆ ਜੀ, ਆਪਣੀ ਜ਼ਮੀਰ ਜਾਗਦੀ ਰੱਖੋਗੇ ਤੇ ਸੱਚ ਤੇ ਲੜੋਗੇ ਤੇ ਤੁਸੀਂ ਅਖੀਰ ਜਿੱਤੋਗੇ। ਕੋਈ ਵੀ ਤੁਹਾਨੂੰ ਹਰਾਉਣ ਵਾਲਾ ਨਹੀਂਗਾ। ਹਾਂ, ਟਾਈਮ ਲੱਗ ਜੂਗਾ, ਕੋਈ ਟਾਈਮ ਲੱਗ ਜੂਗਾ, ਪਰ ਜਿੱਤ ਦੀ ਅਖੀਰ ਸੱਚ ਦੀ ਜਿੱਤ ਹੁੰਦੀ ਆ ਤੇ ਸੱਚ ਨਹੀਂ ਜਿੱਤਣਾ ਹੁੰਦਾ। ਝੂਠ ਦਾ ਪਲੰਦਾ ਜਿੰਨਾ ਮਰਜ਼ੀ ਬੰਨ੍ਹ ਲੇ, ਪਰ ਮੈਂ ਨਾ ਕਿਤੇ ਜਦੋਂ ਬਠਿੰਡੇ ਜ਼ਿਲ੍ਹੇ 'ਚ ਆਈ ਹੋਊਗੀ ਕੰਗਣਾ ਤੇ ਉਹਨੇ ਵੇਖਿਆ ਇਹ ਸਾਡਾ ਪੰਜਾਬ ਵੇਖ ਕੇ ਤੇ ਉਹਨੂੰ ਇੰਨਾ ਤੇ ਹੋਊਗਾ ਵੀ ਸਾਡੇ ਪੰਜਾਬੀ ਦਹਾਂ ਨੌਆਂ ਦੀ ਕਿਰਤ ਕਰਨ ਵਾਲੇ ਤੇ ਮਿਹਨਤੀ ਲੋਕ ਨੇ, ਤੇ ਪਰ ਇਹ ਕਿਸੇ ਨੂੰ ਵਾਧਾ ਕਿਸੇ ਨਾਲ ਕਰਦੇ ਨਹੀਂ ਤੇ ਧੌਂਸ ਕਿਸੇ ਦੀ ਚੱਲਦੇ ਨਹੀਂ ਜੀ। ਤੇ ਗਾਂਹ ਵੀ ਜਿਹੜੀ ਇਹੋ ਜਿਹਾ ਕੋਈ ਲਫ਼ਜ਼ ਬੋਲੂਗਾ ਉਹਦੇ ਨਾਲ ਅੱਜ ਜੋ ਸਾਡੇ ਮਾਤਾ ਮਹਿੰਦਰ ਕੌਰ ਜੀ ਉਹਨਾਂ ਨੇ ਇੰਨਾ ਲੰਮਾ ਸੰਘਰਸ਼ ਲੜ ਲਿਆ ਵਾ, ਇਸੇ ਤਰ੍ਹਾਂ ਲੋਕ ਲੜ ਕੇ ਤੇ ਇਹਨਾਂ ਲੋਕਾਂ ਦਾ ਮੂੰਹ ਬੰਦ ਕਰਦੇ ਰਹਿਣਗੇ ਜੀ।
ਅਮਰੀਕ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿੱਡੀ ਵੱਡੀ ਜਿੱਤ ਹੋਈ ਆ ਜਿਹੜੀ kangana ranaut ਪੈਸੇ ਨਾਲ ਵੱਡੀ ਤਾਕਤ ਸੀ, ਆਪਣੇ ਵੱਲੋਂ ਵੱਡੀ ਪਾਵਰਫੁਲ ਸੀ, ਭਾਜਪਾ ਦੇ ਆਗੂ ਸੀ, ਪਰ ਅੱਜ ਉਹਨੂੰ ਮਾਫੀ ਮੰਗਣੀ ਪਈ ਬਠਿੰਡਾ ਦੀ ਅਦਾਲਤ ਵਿੱਚ ਜਾ ਕੇ ਮਹਿੰਦਰ ਕੌਰ ਦੇ ਪਰਿਵਾਰ ਕੋ ਤੇ ਪੰਜਾਬੀਆਂ ਕੋ, ਕੀ ਕਹਿਣਾ ਚਾਹੋਗੇ?
ਇਹ ਜੀ ਜੋ ਵੀ ਹੈ ਇਹ ਕਿਸਾਨਾਂ ਦੀ ਦੇਣ ਆ। ਇਹ ਕਿਸਾਨ ਉੱਥੇ ਬੈਠੇ ਸੀ ਤੇ ਇਹਨੇ ਸਾਡੀ ਨਫ਼ਰਤ ਕੀਤੀ ਸਾਡੀ ਮਾਤਾ ਜੀ ਦੀ, ਤੇ ਇਸ ਕਰਕੇ ਇਹਨੂੰ ਮਾਫੀ ਮੰਗਣੀ ਪਈ। ਉਦੋਂ ਦਾ ਹੀ ਕੰਮ ਚੱਲਣ ਡਿਆ, ਇਹਦੇ ਕਿਸਾਨ ਇਹਦੇ ਮਗਰ ਹੀ ਸੀ ਵੀ ਸਾਰਿਆਂ ਨੇ ਰਲ ਕੇ ਜੋ ਵੀ ਕੇਸ ਇਹ 'ਤੇ ਕੀਤਾ ਉਹਨੂੰ ਹੱਲ ਕਰਵਾ ਕੇ ਇਹਦੇ ਕੋਲ ਮਾਫੀ ਮੰਗਾਈ ਗਈ ਬਠਿੰਡੇ 'ਚ।
ਪਰ ਕਿਸ ਤਰ੍ਹਾਂ ਦੇਖਦੇ ਹੋ, 4 ਸਾਲ ਹੋ ਗਏ ਨੇ ਜਦੋਂ ਕਿਸਾਨੀ ਅੰਦੋਲਨ ਚੱਲਿਆ ਸੀ, ਇਹਨੇ bebe mahinder kaur ਤੇ ਟਿੱਪਣੀ ਕੀਤੀ ਸੀ ਵੀ 100-100 ਰੁਪਏ ਦਿਹਾੜੀ ਤੇ ਬੀਬੀਆਂ ਲਿਆਂਦੀਆਂ ਨੇ, ਕੀ ਕਹਿਣਾ ਚਾਹੋਗੇ ਤੇ?
ਉਸ ਵੇਲੇ ਦਿੱਲੀ ਮੋਰਚਾ ਲੱਗਾ ਸੀ, ਜਦੋਂ ਇਹਨੇ ਇਹ ਟਿੱਪਣੀ ਕੀਤੀ ਸੀ ਵੀ ਇਹ ਜਿਹੜੀਆਂ ਭੈਣਾਂ ਵਾਂ ਜਾਂ ਬੀਬੀਆਂ ਵਾਂ, ਮਾਈਆਂ ਵਾਂ, ਇਹ 100-100 ਰੁਪਈਆ ਦਿਹਾੜੀ ਲੈਂਦੀਆਂ। ਇਹਦਾ ਬਿਲਕੁਲ ਦਿਮਾਗ ਖਰਾਬ ਸੀ। ਉਹਦੇ ਬੈਠੀਆਂ ਹੀ ਸੇਵਾਦਾਰ ਕਿਸਾਨਾਂ ਦੇ ਨਾਲ ਮੋਰਚੇ ਦੇ ਵਿੱਚ ਡਟੀਆਂ ਸੀ ਤੇ ਇਹਨੇ ਇਹ ਗੱਲ ਕਹੀ, ਇਹਦੇ ਉੱਤੇ ਹੀ ਸਭ ਕੁਝ ਟਿੱਪਣੀਆਂ ਹੋਈਆਂ, ਸਭ ਕੁਝ ਹੋਇਆ, ਇਸ ਕਰਕੇ ਇਹਨੂੰ ਮਾਫੀ ਮੰਗਣੀ ਪਈ।
ਕੀ ਲੱਗਦਾ ਨਹੀਂ ਇਹ ਜਿੱਤ ਜਿਹੜੀ ਆ ਇਕੱਲੀ bebe mahinder kaur ਦੀ ਨਹੀਂ ਆ, ਪੰਜਾਬੀਆਂ ਦੀ ਜਿੱਤ ਹੋਈ ਆ, ਕਿਸਾਨਾਂ ਦੀ ਜਿੱਤ ਹੋਈ ਆ, ਕਿਉਂਕਿ ਹਮੇਸ਼ਾ ਹੀ ਇਹ ਵਿਵਾਦ ਰਹੀ ਆ, ਹਮੇਸ਼ਾ ਪੰਜਾਬ ਦੇ ਖਿਲਾਫ ਜਿਹੜੀ kangana ranaut ਆ ਹਮੇਸ਼ਾ ਹੀ ਜਿਹੜੀ ਕਿ ਮਾੜਾ ਬੋਲਦੀ ਰਹੀ ਆ।
ਇਹਨੇ ਜਿੰਨਾ ਵੀ ਮਾੜਾ ਬੋਲਿਆ ਕਿਸਾਨਾਂ ਦੇ ਬਰਖਲਾਫ ਬੋਲਿਆ। ਇਹ ਕਿਸਾਨਾਂ ਦੀ ਸਾਰੀ ਦੇਣ ਸੀ, ਜਿੰਨੀਆਂ ਯੂਨੀਅਨਾਂ ਹੈਗੀਆਂ ਸੀ ਇਹਦੇ ਬਿਲਕੁਲ ਬਰਖਲਾਫ ਚੱਲੀਆਂ, ਇਸ ਕਰਕੇ ਇਹਨੂੰ ਮਾਫੀ ਮੰਗਣੀ ਪਈ।
ਕੀ ਲੱਗਦਾ ਨਹੀਂ ਇਹ ਪਹਿਲੋਂ ਹਾਈ ਕੋਰਟ ਫਿਰ ਸੁਪਰੀਮ ਕੋਰਟ ਤੱਕ ਗਈ ਸੀ ਅਤੇ ਫਿਰ ਮਾਨਹਾਨੀ ਦਾ ਦਾਅਵਾ ਕੀਤਾ ਠੋਕਿਆ ਗਿਆ ਸੀ ਅਤੇ ਜਿਸ ਤੋਂ ਬਾਅਦ ਜਿਹੜਾ kangana ranaut ਨੂੰ ਬਠਿੰਡਾ ਦੀ ਅਦਾਲਤ ਨੇ ਇੱਥੇ ਬੁਲਾਇਆ ਸੀ, ਸੰਮਣ ਭੇਜ ਕੇ ਵੀ ਇੱਥੇ ਆ ਕੇ ਪੇਸ਼ ਹੋਵੋ।
ਇਹ ਪੇਸ਼ ਹੋਣ ਤੋਂ ਡਰਦੀ ਮਾਰੀ ਬਠਿੰਡਾ 'ਚ ਆਈ, ਆਣ ਕੇ ਇਹਨੇ ਵੇਖਿਆ ਵੀ ਮੇਰੀ ਕੋਈ ਨਹੀਂ ਕਿਤੇ ਚੱਲਣੀ, ਮੈਂ ਸਭ ਕੁਝ ਕਰਕੇ ਵੇਖ ਲਿਆ ਵਾ, ਇਹ ਮਾਫੀ ਤੋਂ ਬਗੈਰ ਮੇਰਾ ਕੋਈ ਹੱਲ ਨਹੀਂਗਾ।
ਕੀ ਲੱਗਦਾ ਨਹੀਂ ਸੀ ਵੀ ਇੱਕ ਤੇ ਵੱਡੀ ਆਗੂ ਸੀ ਭਾਜਪਾ ਦੀ, ਇੱਕ ਪੈਸੇ ਵਾਲੀ ਸੀ, ਪਰ ਜਿੱਤ ਹਮੇਸ਼ਾ ਕਹਿੰਦੇ ਜ਼ਮੀਰਾਂ ਵਾਲੀ ਹੁੰਦੀ ਆ, ਜਿੱਤ ਹਮੇਸ਼ਾ ਸਤਾਈ ਦੀ ਹੁੰਦੀ ਆ।
ਵੇਖੋ ਜੀ, ਇਹ ਬਹੁਤ ਤਗੜੀ ਤਾਕਤ ਸੀ ਇਹਦੀ, ਇਹ ਬੀਜੇਪੀ ਦੀ ਲੀਡਰ ਸੀ, ਐਮਪੀ ਵੀ ਸੀ, ਇਹਦੇ ਕੋਲ ਸਭ ਤਾਕਤਾਂ ਹੈਗੀਆਂ ਸੀ, ਪੈਸੇ ਦੀਆਂ ਤਾਕਤਾਂ ਵੀ ਸੀ, ਨਾਲ ਇਹਦੇ ਗੌਰਮੈਂਟ ਵੀ ਸੀ, ਸਭ ਕੁਝ ਸੀ, ਪਰ ਫੇਰ ਵੀ ਕਿਸਾਨਾਂ ਨੇ ਐਡਾ ਵੱਡਾ ਜਜ਼ਬਾ ਵਿਖਾ ਕੇ ਇਹਨੂੰ ਹਰਾ ਕੇ ਰੱਖਿਆ।
ਪਰ bebe mahinder kaur ਕਹਿੰਦੀ ਵੀ ਹਜੇ ਵੀ ਇਹ ਕੋ ਅਸੀਂ ਮਾਫ ਨਹੀਂ ਕਰਨਾ, ਕਿਉਂਕਿ ਇਹਨੇ ਬਾਰ-ਬਾਰ ਜਿਵੇਂ ਪੰਜਾਬੀਆਂ ਨੂੰ ਟਾਰਗੇਟ ਕੀਤਾ ਗਿਆ ਵਾ, ਮਾੜਾ ਚੰਗਾ ਬੋਲਿਆ ਗਿਆ ਵਾ, ਉਹ ਕਹਿੰਦੇ ਏਡੀ ਜਲਦੀ ਇਹਨੂੰ ਮਾਫੀ ਨਹੀਂ ਦਿੱਤੀ ਜਾਊਗੀ।
ਇਹ ਮਾਤਾ ਜੀ ਦੇ ਬਿਆਨ ਆ ਵੀ ਐਡੀ ਛੇਤੀ ਇਹਨੂੰ ਮਾਫੀ ਨਹੀਂ ਦਿੱਤੀ ਜਾਊਗੀ, ਜੋ ਇਹਨੇ ਸਾਡੇ ਨਾਲ ਕੀਤਾ ਵਾ। ਇਹਦਾ ਹੱਲ ਅਜੇ ਬਹੁਤ ਜ਼ਿਆਦਾ ਹੱਕ ਲੈਣ ਵਾਲੇ ਨੇ ਇਹਦੇ ਕੋਲੋਂ, ਇਸ ਕਰਕੇ ਇਹਨੂੰ ਮਾਫੀ ਨਹੀਂ ਦਿੱਤੀ ਜਾਊਗੀ ਅਜੇ।
ਵੱਡਾ ਜਿਹੜਾ ਪੰਜਾਬੀਆਂ ਦੀ ਜਿੱਤ ਪ੍ਰਾਪਤ ਹੋਈ ਆ, ਹਰ ਪਾਸੇ ਚਰਚਾ ਹੋ ਰਹੀ ਆ ਵੀ ਧੌਣ ਚ ਕਿੱਲਾ ਜਿਹੜਾ ਆ ਪੰਜਾਬੀ ਬੜਾ ਕੱਢਦੇ ਨੇ। ਤੁਸੀਂ ਦੇਖਿਆ ਜਿਹੜੀ ਮਰਜ਼ੀ ਬੰਦਾ ਆਕੜ ਵਾਲਾ ਹੋਵੇ, ਪਰ ਪੰਜਾਬੀਆਂ ਨੂੰ ਧੌਣ ਚ ਕਿੱਲਾ ਕੱਢਣਾ ਆਉਂਦਾ। bebe mahinder kaur ਨੇ kangana ranaut ਦੀ ਧੌਣ ਚ ਕਿੱਲਾ ਕੱਢ ਦਿੱਤਾ ਗਿਆ ਵਾ ਅਤੇ ਇੱਕ ਜਿੱਤ ਜਿਹੜੀ ਪ੍ਰਾਪਤ ਕਰ ਲਈ ਗਈ ਆ। ਇਸ ਕਰਕੇ ਆਪਣੀ ਆ ਤੁਸੀਂ ਜ਼ਮੀਰਾਂ ਜਾ ਕੇ ਰੱਖੋ, bebe mahinder kaur ਕੋ ਹੌਸਲੇ ਬੁਲੰਦ ਰੱਖੋ, ਕਦੀ ਵੀ ਤੁਹਾਨੂੰ ਜਿਹੜੀ ਹਾਰ ਨਹੀਂ ਪ੍ਰਾਪਤ ਹੋਊਗੀ, ਜਿੱਤ ਹਮੇਸ਼ਾ ਪ੍ਰਾਪਤ ਹੋਊਗੀ ਤੇ ਜਿੱਤ ਹਮੇਸ਼ਾ ਸੱਚ ਦੀ ਪ੍ਰਾਪਤ ਹੁੰਦੀ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।